ਤਾਇਕ ਸ਼ਰੀਕਲਸੀ ਵੱਲੋਂ ਅਨਾਜ ਮੰਡੀ ਬਟਾਲਾ ਦੇ ਕਣਕ ਦੀ ਖਰੀਦ ਕਰਵਾਈ ਸ਼ੁਰੂ ਕਿਹਾ ਕਿਸਾਨਾਂ ਦੀ ਫਸਲ ਦਾ ਦਾਣਾ-ਦਾਣਾ ਖਰੀਦਿਆ ਜਾਵੇਗਾ ਨਹੀਂ ਹੋਣ ਦਿੱਤੀ ਜਾਵੇਗੀ ਕਿਸਾਨਾਂ ਦੀ ਮੰਡੀਆਂ 'ਚ ਖਜਲਖੁਆਰੀ ਅੱਜ ਹਲਕਾ ਬਟਾਲਾ ਦੇ ਵਿਧਾਇਕ ਅਮਨਸ਼ੀਰ ਸਿੰਘ ਸ਼ਰੀਕਲਸੀ ਵੱਲੋਂ ਬਟਾਲਾ ਦਾਣਾ ਮੰਡੀ ਦਾ ਦੌਰਾ ਕੀਤਾ ਗਿਆ ਅਤੇ ਇਸ ਮੌਕੇ ਉਹਨਾਂ ਵੱਲੋਂ ਸਰਕਾਰੀ ਕਣਕ ਦੀ ਖਰੀਦ ਸ਼ੁਰੂ ਕਰਵਾਈ ਗਈ ਇਸ ਮੌਕੇ ਅਮਨਸ਼ੀਰ ਸਿੰਘ ਸ਼ਰੀਕਲਸੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਕਿਸਾਨਾਂ ਦਾ ਦਾਣਾ-ਦਾਣਾ ਫਸਲ ਦਾ ਖਰੀਦਿਆ ਜਾਵੇਗਾ ਅਤੇ ਕਿਸਾਨਾਂ ਦੀ ਮੰਡੀਆਂ 'ਚ ਖਜਲਖੁਆਰੀ ਨਹੀਂ ਹੋ ਦਿੱਤੀ ਜਾਵੇਗੀ ਸ਼ਰੀ ਕਲਸੀ ਨੇ ਦੱਸਿਆ ਕਿ ਮੰਡੀਆਂ ਵਿੱਚ ਕਿਸਾਨਾਂ ਦੀ ਖਰੀਦ ਲਈ ਪੀਣ ਵਾਲੇ ਸਾਫ਼ ਸੁਥਰੇ ਪਾਣੀ ਲਾਈਟ ਤੇ ਬੈਠਣ ਲਈ ਛਾਂ ਅਤੇ ਜਗ੍ਹਾ ਦੇ ਨਾਲ ਨਾਲ ਹੋਰ ਜ਼ਰੂਰੀ ਪ੍ਰਬੰਧ ਵੀ ਕੀਤੇ ਗਏ ਹਨ ਇਸ ਦੇ ਨਾਲ ਹੀ ਬਤਾਇਆ ਕਿ ਕਲਸੀ ਨੇ ਕਿਸਾਨਾਂ ਨੂੰ ਅਪੀਲ ਕੀਤੀ ਕਿ ਮੰਡੀਆਂ ਵਿੱਚ ਫਸਲ ਪੂਰੀ ਤਰ੍ਹਾਂ ਸੁਕਾ ਕੇ ਲਿਆਂਦੀ ਜਾਵੇ ਤਾਂ ਜੋ ਉਹਨਾਂ ਨੂੰ ਫਸਲ ਵੇਚਣ ਲਈ ਮੰਡੀਆਂ ਵਿੱਚ ਨਾ ਬੈਠਣਾ ਪਵੇ ਬਿਲਕੁਲ ਵੀ ਅੱਜ ਮੰਡੀ ਦੇ ਉੱਪਰ ਬਸ ਜਿਹੜੀ ਖਰੀਦ ਸ਼ੁਰੂ ਕੀਤੀ ਹੈ ਔਰ ਪਰਮੰਤਾ ਦਾ ਨਾਲ ਜਾਇਜ਼ਾ ਲਿਆ ਸੋ ਮੈਂ ਆਪ ਇਸ ਤੇ ਚੈੱਕ ਕਰਨਾ ਵੀ ਸਾਡਾ ਨਾਮ ਨਿਯੁਕਤ ਚੇਅਰਮੈਨ ਜਿਹੜਾ ਮਾਲਕ ਨਾ ਦਾ ਉਹਦੀ ਅਗਵਾਈ ਵਿੱਚ ਜਿਹੜਾ ਕੰਮ ਚੱਲ ਰਿਹਾ ਔਰ ਸਮੁੱਚੀ ਸਾਰੀ ਟੀਮ ਜਿਹੜੀ ਆ ਜੁਲੀ ਪ੍ਰਧਾਨ ਹੋਣੀ ਲਾ ਲੋ ਸੁਖ ਹੋਣੀ ਸਾਰੇ ਸਾਰੀ ਸਮੁੱਚੀ ਟੀਮ ਜਿਹੜੀ ਆ ਮਾਨੀ ਜੀ ਹੋਣੀ ਪ੍ਰਧਾਨ ਸਾਹਿਬ ਹੋਣੀ ਸਾਰਾ ਪਰਿਵਾਰ ਮੈਂ ਇਹਨਾਂ ਨੂੰ ਇਹ ਬੇਨਤੀ ਕੀਤੀ ਹੈ ਵੀ ਤਗੜੇ ਹੋ ਕੇ ਕਿਸਾਨਾਂ ਨੂੰ ਕਿਸੇ ਵੀ ਕਿਸਮ ਦੀ ਕੋਈ ਕਮੀ ਪੇਸ਼ੀ ਨਾ ਆਵੇ ਕਿਉਂਕਿ ਅੱਜ ਮੈਂ वैसे चेक करना आई है गया। और मेनू इस गल दी खुशी है कि जो सरकारी रेट है सरकार वालों ने दी वदीया ते किसान ਭਰਾਵਾਂ ਨੂੰ ਵੀ ਮਿਲਦੀ ਆ ਜਿਹੜਾ ਆਪਣਾ ਨਿਕਾਣਾ ਚ ਹੈ ਉਹ ਵਧੀਆ ਤਾਂ ਕਿ ਨਾ ਜੀ ਸਾਫ ਸੁਥਰੀ ਫਸਲ ਲੈਣ ਤਾਂ ਜੋ ਕਿ ਆਪਣਾ ਪੂਰਾ ਰੇਟ ਮਿਲ ਜਾਵੇ ਮੈਂ ਤਾਂ ਕਹਿਣਾ ਤੇ ਹੈ ਕਿ ਜੁਕਰ ਕਰਨਾ ਚਾਹੁੰਦਾ ਨਾ ਇਸ ਤਰ੍ਹਾਂ ਦਾ ਵਾਲਾ ਦੇਣਾ ਸੀ ਜਿਹੜਾ ਪਰ ਜਦੋਂ ਕੰਡ ਮੋਹਂਦੀਆਂ ਨਾ ਉਦੋਂ ਟ੍ਰੈਫਿਕ ਜਾਮ ਹੋਣ ਦੀ ਸਮੱਸਿਆ ਬਹੁਤ ਜ਼ਿਆਦਾ ਹੈ ਖਾਸ ਕਰਕੇ 8:00 ਵਜੇ ਤੋਂ ਬਾਅਦ ਲੱਗਦੀ ਹੈ ਉਹ ਲੈ ਕੇ ਪਰਮੰਧ ਕੋ ਮੈਂ ਤੁਹਾਨੂੰ ਦੱਸਾ ਚੋਨਾ ਪ੍ਰਬੰਧ ਸਾਡੇ ਆਲਮੋਸਟ ਪੂਰੇ ਧਿਆਨ ਦੇ ਦੀ ਜਿੱਥੇ ਜਿੱਥੇ ਵੀ ਸਾਨੂੰ ਕੋਈ ਕਮੀ ਨਜ਼ਰ ਆਉਂਦੀ ਜਿੱਥੇ ਜਿੱਥੇ ਵੀ ਕੋਈ ਸਾਨੂੰ ਦਿੱਕਤ ਪਰੇਸ਼ਾਨੀ ਨਜ਼ਰ ਆਉਗੀ ਪ੍ਰੋਪਰਲੀ ਸਾਡੀ ਸਬੂਚੀ ਟੀਮ ਵੀ ਬੈਠੀ ਹੈ ਔਰ ਪ੍ਰਸ਼ਾਸਨ ਵੀ ਸਾਰਾ ਰਲ ਕੇ ਦਾ ਸਹਿਯੋਗ ਦੇ ਰਿਹਾ ਆ ਸਾਡਾ ਇਸ ਵਾਰ ਕੋਸ਼ਿਸ਼ ਇਹ ਹੋਇਆ ਵੀ ਕਿਸਾਨਾਂ ਨੂੰ ਕਿਸੇ ਵੀ ਕਿਸਮ ਦੀ ਦਿੱਕਤ ਨਾ ਆਵੇ ਕਈ ਵਾਰ ਟੀਮ ਪਰਮੰਧ ਦੇ ਦਰਾਂ ਨਾ ਤੋਰ ਨਾ ਬੜਾ ਇੱਕ ਸਾਹਮਣੇ ਆਂਦਾ ਕਿਸਾਨ ਕਈ ਵਾਰੀ ਜਿਹੜਾ ਨਾਲ ਦੇਸ਼ ਕੱਟਾ ਕਿ ਤੋੜ ਕੇ ਕਈ ਹਰਿਆ। ਮੈਂ ਦੱਸਣਾ ਚਾਹਦਾ ਦੀ ਦਿੱਤੋ ਅ ਕਿਸਾਨ ਵੀ ਸੁਣਦੇ ਤੇ ਸਮਝਦਾਰ ਨੇ ਸਾਡੇ। ਮਹਿਲਾ ਵਾਲਾ ਕਿਸਾਨ ਜਿਹੜਾ ਸੀ ਉਹ ਅ ਅੱਜ ਕੱਸੇ ਕਿਤਾਬੀ ਜਿਹੜੇ ਅੱਜ ਦੇ ਕਿਸਾਨ ਨੇ ਉਹ ਬੜੇ ਵਿਹੇ ਨੇ। ਪਹਿਲੇ ਵਾਲੇ ਕਿਸਾਨ ਥੋੜੇ ਥੋੜੇ ਸੀ ਮੈਂ ਇਹੋ ਬੇਨਤੀ ਕਰਨਾ ਵੀ ਚਾਹਦੇ ਹਾਂ ਕਿ ਕਿਸਾਨਾਂ ਨੂੰ ਵੀ ਆਪਣੇ ਤੌਰ 'ਤੇ ਖਾਸ ਕਰਕੇ ਧਿਆਨ ਦੇਣਾ ਚਾਹੀਦਾ ਕਿਉਂਕਿ ਹਰ ਕੰਮ ਜਿਹੜਾ ਉਹ ਸੂਝ-ਬੂਝ ਨਾਲ ਸਮਝਦਾਰੀ ਨਾਲ ਕਰਾਂਗੇ ਤੇ ਪਰਿਵਾਰ ਟੀਮ ਰਲ ਕੇ ਕਰਾਂਗੇ ਤੇ ਦੱਸ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਨੂੰ ਇੱਕ ਚੀਜ਼ ਦਾ ਬੜਾ ਮਾਣ ਹੈ ਕਿ ਜਦੋਂ ਦਾ ਪੰਜਾਬ ਸਰਕਾਰ ਨੇ ਔਰ ਮਾਨਯੋਗ ਐਮਐਲਏ ਸਾਹਿਬ ਨੇ ਮੇਰੀ ਡਿਊਟੀ ਇੱਥੇ ਲਾਈ ਹੈ ਔਰ ਮੈਨੂੰ ਇੱਕ ਚੀਜ਼ ਦੀ ਬੜਾ ਸਹਾਇਤਾ ਮਿਲੀ ਹੈ ਕਿ ਸਾਡੇ ਜਿਹੜੇ ਮਾਨਯੋਗ ਐਮਐਲਏ ਸਾਹਿਬ ਨੇ ਜਿਹੜੇ ਮੋਤੀ ਪਰੋ ਕੇ ਜਿਹੜੇ ਇੱਥੇ ਟੀਮ ਇਕੱਠੀ ਕਰਕੇ ਮੈਨੂੰ ਦਿੱਤੀ ਹੈ ਔਰ ਜਿਹੜੇ ਸਾਡੇ ਮਨਵੀਰ ਪਾਜੀ ਜੋਲੀ ਪਾਜੀ ਜਾਂ ਸਾਰੇ ਸਮੁੱਚੀ ਟੀਮ ਆਪਣੇ ਸੁੱਕੇ ਭਾਜੀ ਆ ਕਿ ਮੈਂ ਇਸ ਚੀਜ਼ ਦਾ ਬੜਾ ਧੰਨਵਾਦ ਕਰਦਾ ਐ ਐਮਐਲਏ ਸਾਹਿਬ ਦਾ ਕਿ ਉਹਨਾਂ ਨੇ ਇੰਨੀ ਵਧੀਆ ਟੀਮ ਪਰੋ ਕੇ ਮੈਨੂੰ ਦਿੱਤੀ ਐ ਸੋ ਇਹਨਾਂ ਦੇ ਸਹਾਇਤਾ ਦੇ ਨਾਲ ਆਪਾਂ ਸਾਰੇ ਪ੍ਰਬੰਧ ਵੀ ਕੀਤੇ ਨੇ ਕਿਸਾਨਾਂ ਲਈ ਮੈਡੀਕਲ ਸਹੂਲਤਾਂ ਮੈਂ ਪਹਿਲੇ ਵੀ ਕਿਹਾ ਸੀ ਤੇ ਮੁੰਨੀ ਕਹਿ ਰਹੇ ਆ ਆਪਾਂ ਪ੍ਰਬੰਧ ਕੀਤੇ ਨੇ ਕਿਸਾਨਾਂ ਲਈ ਪਾਣੀ ਦੀ ਜਿਹੜੀ ਇਹ ਸਹੂਲਤਾਂ ਉਹ ਪ੍ਰਬੰਧ ਕੀਤੇ ਨੇ ਇਤੋਂ ਤੱਕ ਕਿ ਮੇਰੀ ਕੋਸ਼ਿਸ਼ ਐ ਕਿ ਜਿਹੜਾ ਰਾਤ ਵੇਲੇ ਇੱਥੇ ਰਹਿੰਦੇ ਨੇ ਉਹਨਾਂ ਦੇ ਲਾਈਟ ਦੀ ਸਮੱਸਿਆ ਵਾਲਾ ਜਿਹੜਾ ਉਹਨਾਂ ਦਾ ਹੋਰ ਖਾਂਜੀ ਦੀ ਜਿਹੜੀ ਹੈਗੀ ਆਪਾਂ ਉਹ ਵੀ ਪ੍ਰੋਵਾਈਡ ਕਰਾ ਕੇ ਦੇਵਾਂਗੇ ਔਰ ਇਹਨਾਂ ਦੇ ਸਾਥ ਦੇ ਨਾਲ ਬੜਾ ਅੱਛਾ ਹੀ ਸੀਜ਼ਨ ਲੰਘ ਕੇ ਭਾਈ ਗੁਰਦੀ ਕਿਰਪਾ ਰੇ ਤੇ ਬੜਾ ਵਧੀਆ ਰੋ ਮਿਸਾਲ ਇਹ ਕਹਿ ਵੀ ਪੈਦਾ ਕਰਕੇ ਦਵਾਂਗੇ ਮੌਸਮ ਮੌਸਮ ਖਰਾਬ ਹੋ ਰਿਹਾ ਨੂੰ ਲੈ ਕੇ ਕੀ ਪ੍ਰਬੰਧ ਹੈ ਇਹਦੇ ਵਿੱਚ ਵੀ ਸਾਡੇ ਆਰਤੀ ਸਬੰਧ ਨਾਲ ਅੱਜ ਮੀਟਿੰਗ ਹੋ ਚੁੱਕੀ ਹੈ ਐਮਐਲਏ ਸਾਹਿਬ ਵੀ ਆਏ ਸੀਗੇ ਤੇ ਆਰਤੀ ਸਬੰਧ ਨਾਲ ਉਹ ਇਹ ਯਕੀਨੀ ਦਿਤਾਇਆ ਗਿਆ ਹੈ ਕਿ ਇਹਦੇ ਵਿੱਚ ਆਪਾਂ ਤਾਂ ਪਹਿਲਾਂ ਤਾਂ ਔਰ ਹਰ ਇੱਕ ਚੀਜ਼ ਦਾ ਪ੍ਰਬੰਧ ਕਰਾਂਗੇ ਤਾਂ ਜੋ ਕਿਸਾਨ ਇੱਕ ਚੀਜ਼ ਮੈਗਨਟੀ ਦੇਣਾ ਕਿ ਕਿਸਾਨ ਆਪਣੀ ਪੈਲੀ 'ਚ ਆਪਣੀ ਫਸਲ ਗਿਲੀ ਕਰਕੇ ਆ ਸਕਦਾ ਪਰ ਜੇ ਸਾਡੀ ਮੰਡੀ ਚੋਂ ਦੀ ਫਸਲ ਸੁੱਕੀ ਆ ਗਈ ਅਸੀਂ ਇੱਥੋਂ ਦੇ ਪ੍ਰਬੰਧਨ ਨਾਲ ਉਹਦੀ ਫਸਲ ਗਿਲੀ ਨਹੀਂ ਹੋਣ ਦਵਾਂਗੇ ਇਹ ਆਸ਼ਵਾਸ਼ਣ ਦਵਾਉਂਦੇ